ਵੀਰੋ, ਤਿੰਨ ਦਿਨ ਹੋ ਗਏ ਆ ਆ ਬੱਚੀਆਂ ਜਿਹੜੀਆਂ ਦੀਆਂ ਤਿੰਨ ਦਿਨ ਹੋ ਗਏ ਆਂਦੀਆਂ, ਬਾਬਾ ਜੀ ਸਾਡੇ ਰੋਟੀ ਨਹੀਂ ਲੰਘ ਰਹੀ। ਰੋਟੀ ਲੰਘੇ ਵੀ ਕਿਵੇਂ? ਮਾਂ ਵੀ ਮੰਜੇ ਤੇ ਪਈ ਆ ਤੇ ਪਿਓ ਮੈਡੀਕਲ ਫਰੀਦਕੋਟ ਚ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਮਾਸੀਕੇ ਆਏ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਆ ਤੁਸੀਂ ਵੀਰੋ ਮੋਟਰਸਾਈਕਲ ਵੇਹਨੇ ਆ, ਇਹ ਮੋਟਰਸਾਈਕਲ ਤੇ ਛੇ ਜਣਿਆਂ ਦਾ ਢਿੱਡ ਭਰਦਾ ਸੀ ਆ ਮੋਟਰਸਾਈਕਲ। ਇਹ ਮੋਟਰਸਾਈਕਲ ਤੇ ਚਲਾਉਣ ਵਾਲਾ ਮਲਕੀਤ ਸਿੰਘ ਸੀ, ਕਰਨੈਲ ਸਿੰਘ।
ਕਰਨੈਲ ਸਿੰਘ।
ਇਹ ਬੱਚਿਆਂ ਦੇ ਡੈਡੀ ਦਾ ਨਾਂ ਕਰਨੈਲ ਸਿੰਘ ਸੀ, ਪਿੰਡ ਮਾਛੀਕੇ। ਇਹ ਮੋਟਰਸਾਈਕਲ ਤੇ ਵਿਚਾਰਾ ਰੁਜ਼ਗਾਰ ਕਰਦਾ ਹੀ, ਦਿਹਾੜੀ ਕਰਨ ਜਾਂਦਾ ਸੀ ਤੇ ਰਾਤ ਨੂੰ ਦਿਹਾੜੀ ਕਰਕੇ ਵਾਪਸ ਜਦੋਂ ਆ ਰਿਹਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ, ਕੋਈ ਗੱਡੀ ਮਾਰ ਕੇ ਤੇ ਉੱਠ ਗਿਆ। ਉਹ ਤਾਂ ਗੱਡੀ ਮਾਰ ਕੇ ਚਲਾ ਗਿਆ, ਪਰ ਉਹਨੂੰ ਨਹੀਂ ਪਤਾ ਸੀ ਵੀ ਪੰਜ ਧੀਆਂ ਉਹ ਬੰਦੇ ਦੇ, ਪੰਜ ਧੀਆਂ, ਇਹ ਵੀ ਧੀ ਆ, ਦੋ ਧੀਆਂ ਉਹ ਪਿਓ ਦੇ ਕੋਲੇ ਆ, ਇਲਾਜ ਹੋਈ ਜਾਂਦਾ, ਮੈਡੀਕਲ 'ਚ ਦਾਖਲਾ, ਤਿੰਨ ਧੀਆਂ ਘਰੇ ਆ। ਵੇਖੋ ਵੀਰੋ, ਇਹ ਮੋਟਰਸਾਈਕਲ ਛੇ ਸੱਤ ਜਣਿਆਂ ਦਾ ਢਿੱਡ ਭਰਦਾ ਸੀ ਇਹ ਤੇ ਬੰਦਾ ਜਾ ਕੇ, ਪਰ ਅੱਜ ਉਹ ਛੇ ਸੱਤ ਆ ਬੱਚੇ ਵੇਖੋ ਨਿੱਕੇ ਨਿੱਕੇ, ਪੰਜ ਧੀਆਂ ਦਾ ਪਿਓ ਮੰਜੇ ਤੇ, ਕਿਹੜਾ ਹੱਡ ਨਹੀਂ ਵੀ ਜਿਹੜਾ ਉਹਦਾ ਟੁੱਟਿਆ ਨਹੀਂ। ਸਾਰਾ ਬੰਦਾ ਟੁੱਟ ਗਿਆ, ਫ੍ਰੈਕਚਰ ਆ, ਲੱਤਾਂ, ਗੋਡੇ, ਪਸਲੀਆਂ, ਬਾਹਾਂ, ਸਾਰਾ ਕੁਝ। ਘੱਟੋ ਘੱਟ ਪੰਜ ਛੇ ਆਪਰੇਸ਼ਨ ਹੋਣੇ ਆ ਵੀਰੋ। ਆਪਾਂ ਬੱਚਿਆਂ ਤੋਂ ਪੁੱਛਦੇ ਹਾਂ, ਕੀ ਨਾਂ ਪੁੱਤ ਤੇਰਾ?
ਖੁਸ਼ਪ੍ਰੀਤ।
ਖੁਸ਼ਪ੍ਰੀਤ, ਤੇ ਕੀ ਗੱਲ ਡੈਡੀ ਨੂੰ ਹੋ ਗਈ ਪੁੱਤ?
ਉਹ ਮੋਟਰ ਉਹ ਕੰਮ ਤੋਂ ਆਉਂਦਾ ਸੀ ਤੇ ਉਹਦੇ ਵਿੱਚ ਗੱਡੀ ਵੱਜੀ ਤੇ ਫਿਰ ਉਹ ਉੱਥੇ ਡਿੱਗ ਗਿਆ।
ਹਾਂਜੀ। ਹਾਂ। ਉੱਥੇ ਡਿੱਗ ਪਿਆ। ਬਹੁਤ ਸੱਟਾਂ ਪੁੱਤ?
ਹਾਂਜੀ।
ਕੀ ਕੀ ਟੁੱਟ ਗਿਆ?
ਗੁੱਟ ਟੁੱਟ ਗਿਆ ਤੇ ਪੱਟ ਟੁੱਟ ਗਿਆ।
ਪਸਲੀਆਂ ਟੁੱਟ ਗਈਆਂ।
ਹਾਂਜੀ।
ਤੇ ਪੁੱਤ ਅ, ਦਾਨੀ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਦਾਨੀ ਵੀਰੋ, ਇਹ ਮੇਰੀ ਬੇਨਤੀ ਆ ਕਿ ਸਾਡੇ ਸਾਡੇ ਘਰ ਦੀ ਸੇਵਾ ਕਰੋ, ਕਿਉਂਕਿ ਸਾਡੇ ਕੋਲ ਪੈਸੇ ਹੈ ਨਹੀਂ ਗੇ। ਡੈਡੀ ਇਲਾਜ ਕਰਨ ਨੂੰ ਵੀ ਕੋਈ ਪੈਸੇ ਵੀ ਹੈ ਨਹੀਂ ਗੇ।
ਵੇਖੋ ਵੀਰੋ, ਤਿੰਨ ਚਾਰ ਦਿਨ ਹੋ ਗਏ ਬੱਚੇ ਰੋਟੀ ਤੋਂ ਬਿਨਾਂ, ਕਿਉਂਕਿ ਰੋਟੀ ਕਮਾਉਣ ਵਾਲਾ ਹੀ ਜਦੋਂ ਮੰਜੇ ਤੇ ਪੈ ਗਿਆ ਤੇ ਬੱਚਿਆਂ ਦੇ ਹਾਲਾਤ ਆਪਾਂ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਬੱਚਿਆਂ ਦੇ ਹਾਲਾਤ ਦੇ। ਘਰ ਦੇ ਹਾਲਾਤ ਵੇਖੋ, ਇਹਨਾਂ ਦੀ ਮਾਂ ਦਾ ਪੰਦਰਾਂ ਕੁ ਦਿਨ ਪਹਿਲਾਂ ਆਪਰੇਸ਼ਨ ਹੋਇਆ, ਉਹ ਇਹ ਪਈ। ਪੰਦਰਾਂ ਦਿਨ ਪਹਿਲਾਂ ਮਾਂ ਦਾ ਰਸੌਲੀਆਂ ਦਾ ਆਪਰੇਸ਼ਨ ਹੋਇਆ ਸੀ, ਉਹ ਵੀਰ ਨੇ ਵਿਚਾਰੇ ਨੇ ਫੜ ਦੜ ਕੇ ਮਸਾਂ ਕਰਵਾਇਆ ਸੀ। ਤੇ ਉੱਤੋਂ ਆ ਕਿਹੜੀ ਐਡੀ ਵੱਡੀ ਮੁਸੀਬਤ ਆ ਗਈ, ਪੰਜ ਧੀਆਂ ਦਾ ਬਾਪ ਇੱਕਦਮ ਇੰਨੇ ਹੱਡ ਟੁੱਟ ਗਏ ਵੀ ਉਹ ਘੱਟੋ ਘੱਟ ਸਾਲ ਠੀਕ ਨਹੀਂ ਹੁੰਦਾ। ਇਸ ਟਾਈਮ ਉਹ ਵੀਰ ਫਰੀਦਕੋਟ ਮੈਡੀਕਲ ਦੇ ਵਿੱਚ ਦਾਖਲ ਆ, ਘੱਟੋ ਘੱਟ ਉਹ ਸਾਲ ਵੀਰ ਤੋਂ ਨਹੀਂ ਉੱਠਿਆ ਜਾਣਾ। ਉਹਦੇ ਘਰ ਵਾਲੀ ਵੀ ਮੰਜੇ ਤੇ ਪਈ ਆ ਤੇ ਪੰਜ ਗੁੱਡੀਆਂ ਵੀਰੋ, ਕਮਾਉਣ ਵਾਲਾ ਵੀ ਕੋਈ ਨਹੀਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਹ ਵੇਖੋ ਪੁੱਤ, ਕੀ ਨਾਂ ਤੇਰਾ?
ਪਵਨਦੀਪ।
ਅਮਨਦੀਪ ਕੌਰ। ਕੀ ਗੱਲ ਹੋ ਗਈ ਡੈਡੀ ਨੂੰ ਪੁੱਤ?
ਵੇਖੋ ਬੱਚਿਆਂ ਦੇ ਕਿਹੜੇ ਹੰਝੂ ਆ, ਉਹੀ ਦੱਸ ਰਹੇ ਆ ਵੀ ਉਹ ਪਿਓ ਸੀ ਜਿਹੜਾ ਉਹੀ ਕਮਾਉਣ ਵਾਲਾ ਸੀ ਤੇ ਉਹੀ ਇਹਨਾਂ ਦਾ ਢਿੱਡ ਭਰਨ ਵਾਲਾ ਸੀ। ਤਿੰਨੇ ਗੁੱਡੀਆਂ ਵੇਖੋ ਵਿਚਾਰੀਆਂ ਦੇ ਜਿਹੜੇ ਹਾਲਾਤ ਆ, ਤਿੰਨ ਦਿਨ ਹੋ ਗਏ ਆਂਦੀਆਂ ਬਾਈ ਅਸੀਂ ਰੋਟੀ ਨਹੀਂ ਖਾਧੀ ਅੰਕਲ ਜੀ, ਰੋਟੀ ਲੰਘਦੀ ਨਹੀਂ, ਰੋਟੀ ਕਿਹੜੀ ਸੰਘ 'ਚ ਫੁੱਲ ਜਾਂਦੀ ਆ, ਕਿਉਂਕਿ ਸਾਡਾ ਪਿਓ ਜਿਹੜਾ ਸਾਨੂੰ ਕਮਾ ਕੇ ਲਿਆਉਂਦਾ ਸੀ ਤੇ ਫੇਰ ਅਸੀਂ ਢਿੱਡ ਭਰਦੀਆਂ ਸੀ। ਪੰਜ ਧੀਆਂ ਦਾ ਢਿੱਡ ਭਰਨ ਵਾਲਾ ਬਾਪ ਅੱਜ ਮੰਜੇ ਤੇ ਪਿਆ। ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਬਹੁਤ ਜ਼ਿਆਦਾ ਰੋਜ਼ ਖਰਚੇ ਕਰਦੇ ਆਂ, ਜੇ ਆਪਾਂ ਇਹ ਪਰਿਵਾਰ ਨੂੰ ਸੌ ਸੌ। ਵੇਖੋ ਗੁੱਡੀ ਤੋਂ ਵਿਚਾਰੀ ਤੋਂ ਬੋਲਿਆ ਨਹੀਂ ਪੁੱਤ, ਅਹ ਕਿੰਨੇ ਕੁ ਡੈਡੀ ਦੇ ਸੱਟਾਂ ਕਿੰਨੀਆਂ ਕੁ? ਵੇਖੋ ਵੀਰੋ, ਬੱਚਿਆਂ ਤੋਂ ਬੋਲਿਆ ਨਹੀਂ ਜਾਂਦਾ ਕਿਉਂਕਿ ਬੱਚੇ ਜਿਹੜੇ ਇੰਨੇ ਕੁ ਇਮੋਸ਼ਨਲ ਹੋਏ ਪਏ ਆ ਵੀ ਆਪਾਂ ਦੱਸ ਨਹੀਂ ਸਕਦੇ। ਆਪਾਂ ਆਪਦੇ ਢਿੱਡ ਤੇ ਹੱਥ ਰੱਖ ਕੇ ਵੇਖ ਗਏ ਵੀ ਜਿਹੜਾ ਕਮਾਉਣ ਵਾਲਾ ਉਹਦੇ ਸਾਰੇ ਹੱਡ ਪੈਰ ਟੁੱਟ ਗਏ ਆ, ਲੱਤ, ਗੋਡਾ, ਪੱਟ, ਪਸਲੀਆਂ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦੇਖ ਹੀ ਲਓਗੇ ਤੁਸੀਂ। ਪਰ ਜਿਹੜੇ ਇਹਨਾਂ ਦੇ ਹਾਲਾਤ ਆ ਬੱਚੀਆਂ ਦੇ, ਬਹੁਤ ਤਰਸਯੋਗ ਆ ਵੀਰ ਜੀ, ਕਿਉਂਕਿ ਮਾਂ ਵੀ ਮੰਜੇ ਤੇ ਪਈ ਆ ਤੇ ਪਿਓ ਵੀ ਮੰਜੇ ਤੇ ਪੈ ਗਿਆ ਤੇ ਬੱਚੀਆਂ ਬਹੁਤ ਛੋਟੀਆਂ, ਇਹ ਕੰਮ ਨਹੀਂ ਕਰ ਸਕਦੀਆਂ। ਮਾਂ ਵਿਚਾਰੀ ਚਾਰ ਪੰਜ ਘਰਾਂ 'ਚ ਕੰਮ ਕਰਕੇ ਬੱਚੇ ਨਾਲ ਪਲਾ ਰਹੀ ਸੀ ਆਪਦੇ ਘਰ ਵਾਲੇ ਦੇ, ਤੇ ਪਿਓ ਵੀ ਪੈ ਗਿਆ ਤੇ ਮਾਂ ਵੀ ਪੈ ਗਿਆ, ਤੇ ਬੱਚੇ ਇਸ ਟਾਈਮ ਹੁਣ ਜਮਾਂ ਵੀਰੋ ਨਿਹੱਥੇ ਹੋ ਗਏ, ਕਿਉਂਕਿ ਕਿਸੇ ਪਾਸਿਓਂ ਅੱਜ ਕੱਲ੍ਹ ਮਾਂ ਪਿਓ ਤੋਂ ਬਿਨਾਂ ਕੋਈ ਬਾਂਹ ਨਹੀਂ ਫੜਦਾ ਵੀਰੋ। ਮਾਂ ਪਿਓ ਹੀ ਆ ਜੋ ਬੱਚਿਆਂ ਦਾ ਸਾਰੇ ਸੁਪਨੇ ਪੂਰੇ ਕਰਦਾ, ਪਰ ਅੱਜ ਉਹ ਦੋਵੇਂ ਮਾਂ ਪਿਓ ਆ ਜਿਹੜੇ ਉਹ ਮੰਜੇ ਦੇ ਉੱਤੇ ਪਏ ਆ। ਆਹ ਮੋਟਰਸਾਈਕਲ ਦੇ ਹਾਲਾਤ ਵੇਖ ਲਓ ਤੇ ਬੱਚਿਆਂ ਦੇ ਹਾਲਾਤ ਵੇਖ ਲਓ ਤੇ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਆ ਕੇ ਵੇਖੋਗੇ ਨਾ, ਫੇਰ ਪਤਾ ਲੱਗੂਗਾ ਵੀਰੋ। ਖਰਚਾ ਸਾਰਾ ਸੱਤਰ ਅੱਸੀ ਹਜ਼ਾਰ ਰੁਪਈਆ, ਕੋਈ ਬਾਹਲਾ ਨਹੀਂ ਆਪਣੇ ਲਈ ਸੱਤਰ ਅੱਸੀ ਹਜ਼ਾਰ। ਜੇ ਆਪਾਂ ਦਸ ਦਸ ਵੀਹ ਵੀਹ ਰੁਪਈਏ ਦੇ ਅੱਗੇ ਨਾ ਤੇ ਸੱਤਰ ਅੱਸੀ ਹਜ਼ਾਰ ਆਪਣੇ ਲਈ ਕੁਛ ਨਹੀਂ, ਪਰ ਇਹ ਬੱਚੀਆਂ ਲਈ ਅੱਜ ਉਹ ਕਿਹੜਾ ਸੱਤਰ ਹਜ਼ਾਰ ਜਾਂ ਅੱਸੀ ਹਜ਼ਾਰ ਰੁਪਈਆ ਲੱਗਣਾ ਨਾ, ਉਹ ਪਹਾੜ ਬਣਿਆ ਪਿਆ, ਕਿਉਂਕਿ ਵਿਚਾਰੀਆਂ ਭੋਰਾ ਭੋਰਾ ਬੱਚੀਆਂ ਕਿੱਥੇ ਮੰਗਣ ਜਾਣ। ਮਾਂ ਤੋਂ ਵੀ ਨਹੀਂ ਤੁਰਿਆ ਜਾਂਦਾ, ਮਾਂ ਵੀ ਮੰਜੇ ਤੇ ਪਈ ਆ। ਹੁਣ ਇਹ ਬੱਚਿਆਂ ਨੂੰ ਭੋਰਾ ਭੋਰਾ ਬੱਚੇ ਆ, ਹੋਰ ਕੋਈ ਨਹੀਂ ਇਹਨਾਂ ਦੇ ਸਿਰ ਦੇ ਉੱਤੇ, ਇਹਨਾਂ ਨੂੰ ਕੌਣ ਪੈਸੇ ਦੇਊਗਾ ਵੀਰੋ? ਤੁਹਾਡੇ ਮੂਹਰੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕਿਆ ਦਸਵੰਧ ਆਪਾਂ ਅਕਾਊਂਟ ਪਾਵਾਂਗੇ ਪਰਿਵਾਰ ਦਾ, ਉਹ ਪਰਿਵਾਰ ਦੇ ਅਕਾਊਂਟ ਦੇ ਵਿੱਚ ਵੱਧ ਤੋਂ ਵੱਧ ਦਸਵੰਧ ਪਾ ਕੇ ਪੰਜ ਧੀਆਂ ਦਾ ਵੀਰੋ ਹਾਲ ਤੁਸੀਂ ਮਾਂ ਪਿਓ ਆ ਇਹਦਾ, ਤੁਸੀਂ ਭੈਣ ਭਰਾ। ਹੁਣ ਇਹ ਪੰਜ ਧੀਆਂ ਜਿਹੜੀਆਂ ਪਿਓ ਦੇ ਸਿਰ ਤੇ ਸੀ, ਉਹ ਰੋਟੀ ਖਵਾ ਰਿਹਾ ਸੀ ਕਮਾ ਕੇ, ਪਰ ਅੱਜ ਮਾਂ ਪਿਓ ਦੋਵੇਂ ਮੰਜੇ ਤੇ ਪੈ ਗਏ ਤੇ ਪੰਜੇ ਧੀਆਂ ਤੁਹਾਡੇ ਹੱਥਾਂ ਵੱਲ ਵੀਰੋ ਵਹਿੰਦੇ ਆ। ਮੈਂ ਝੋਲੀ ਅੱਡ ਕੇ ਬੇਨਤੀ ਕਰਦਾ ਵੀ ਇਹ ਬੱਚੀਆਂ ਦੀ ਫਰਿਆਦ ਜ਼ਰੂਰ ਸੁਣੋ ਤੇ ਦਸਵੰਧ ਚੋਂ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਤੇ ਇਹਨਾਂ ਦਾ ਆਪਾਂ ਕਿਹੜਾ ਡੈਡੀ ਦਾ ਇਲਾਜ ਕਰਵਾ ਕੇ ਤੇ ਉਹ ਕੰਮ ਜੋਗਾ ਹੋ ਜੇ ਤੇ ਆਪਦੇ ਬੱਚੇ ਪਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।